Mahendra singh dhoni ਨੂੰ ਲੱਗਿਆ ਕਰੋੜਾਂ ਰੁਪਈਆਂ ਦਾ ਚੂਨਾ। ਧੋਖਾ ਦੇਣ ਵਾਲਾ ਹੋਰ ਕੋਈ ਨਹੀਂ, ਖੁਦ ਧੋਨੀ ਦਾ ਹੈ ਯਾਰ। MS DHONI ਦੇ ਯਾਰ ਨੇ ਹੀ ਕਰ ਲਈ ਯਾਰ ਮਾਰ। ਜੀ ਹਾਂ, ਖੇਡ ਜਗਤ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ, ਭਾਰਤ ਦੇ ਸਾਬਕਾ ਕਪਤਾਨ, ਦੋ ਹਜ਼ਾਰ ਗਿਆਰਾਂ ਵਰਲਡ ਕੱਪ ਜੇਤੂ ਕਪਤਾਨ, ਦੋ ਹਜ਼ਾਰ ਤੇਰਾਂ ਚੈਂਪੀਅਨਸ ਟਰਾਫੀ ਜੇਤੂ ਕਪਤਾਨ ਅਤੇ ਦੋ ਹਜ਼ਾਰ ਸੱਤ ਦੇ ਵਰਲਡ ਕੱਪ ਜੇਤੂ ਕਪਤਾਨ Mahendra singh dhoni ਨਾਲ ਕਰੋੜਾਂ ਰੁਪਈਏ ਦੀ ਧੋਖਾਧੜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ Mahendra singh dhoni ਨੇ ਆਪਣੇ ਦੋ ਸਾਬਕਾ ਬਿਜ਼ਨਸ ਪਾਰਟਨਰ ਤੇ ਪੰਦਰਾਂ ਕਰੋੜ ਰੁਪਏ ਦੀ ਧੋਖਾਧੜੀ ਦਾ ਆਰੋਪ ਲਗਾਇਆ, ਠੱਗੀ ਦਾ ਆਰੋਪ ਲਗਾਇਆ। ਉਹਨਾਂ ਨੇ ਦੱਸਿਆ ਕਿ ਰਾਂਚੀ ਦੀ ਇੱਕ ਸਿਵਲ ਕੋਰਟ ਵਿੱਚ ਯਾਚਿਕਾ ਦਾਇਰ ਕੀਤੀ ਹੈ, ਕੇਸ ਫਾਈਲ ਕੀਤਾ ਇਹਨਾਂ ਦੋਵਾਂ ਬੰਦਿਆਂ ਖਿਲਾਫ। ਮਾਮਲਾ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਇੱਕ Arka sports and management limited company ਵਿੱਚ Mahendra singh dhoni ਨੇ ਆਪਣੇ ਦੋ ਬਿਜ਼ਨਸ ਪਾਰਟਨਰ ਨਾਲ ਸ਼ੁਰੂ ਕੀਤੀ ਸੀ, ਜਿਸ ਤੇ ਨਾਮ ਸੀਗਾ, ਫੇਸ ਸੀਗੇ ਫਰੈਂਚਾਈਜ਼ੀ ਦਾ Mahendra singh dhoni, ਜਿਸ ਤੇ Mahendra singh dhoni ਦੇ ਨਾਮ ਦਾ ਹਵਾਲਾ ਲੈ ਕੇ ਬੱਚਿਆਂ ਤੋਂ ਫੀਸ ਲਈ ਜਾਂਦੀ ਸੀ ਅਤੇ ਕੰਪਨੀ ਤੇ ਆਰੋਪ ਲੱਗਾ ਕਿ ਕੰਪਨੀ ਨੇ ਫੀਸ ਅਤੇ ਮਾਰਕੀਟ ਸ਼ੇਅਰ ਵਿੱਚੋਂ ਜਿਹੜਾ ਪ੍ਰੋਫਿਟ ਕਮਾਇਆ ਹੈ ਉਸ ਕੰਪਨੀ ਨੇ, ਉਹ MS DHONI ਨੂੰ ਨਹੀਂ ਦਿੱਤਾ। ਜਦੋਂ ਕਾਗਜ਼ ਸਾਰੇ ਖੰਗਾਲੇ ਗਏ ਤਾਂ ਪਤਾ ਲੱਗਿਆ ਕਿ ਪੰਦਰਾਂ ਕਰੋੜ ਰੁਪਇਆ ਸ਼ਾਇਦ MS DHONI ਨੇ ਇਨਵੈਸਟ ਕੀਤਾ ਜਾਂ ਉਹਨਾਂ ਦਾ ਜਿਹੜਾ ਬਣਦਾ ਹੱਕ ਹੈ ਉਹ ਪੰਦਰਾਂ ਕਰੋੜ ਰੁਪਈਆ ਦਾ ਹੈ, ਜਿਸ ਦੇ ਚਲਦੇ ਰਾਂਚੀ ਦੀ ਅਦਾਲਤ ਵਿੱਚ Mahendra singh dhoni ਨੇ ਇੱਕ ਕੇਸ ਫਾਈਲ ਕੀਤਾ ਹੈ ਕਿ Arka sports and management limited ਦੇ ਮਿਹੀਰ ਦਿਵਾਕਰ ਅਤੇ ਸੌਮਿਆ ਵਿਸ਼ਵਾਸ ਦੇ ਖਿਲਾਫ ਕੇਸ ਫਾਈਲ ਹੋਇਆ ਕਿ MS DHONI ਨੇ ਜਿਹੜੀ ਕੰਪਨੀ ਸ਼ੁਰੂ ਕੀਤੀ ਸੀ ਉਸ ਤੋਂ ਬਾਅਦ Mahendra singh dhoni ਦੇ ਨਾਂ ਦਾ ਹਵਾਲਾ ਲੈ ਕੇ ਬੱਚਿਆਂ ਕੋਲੋਂ ਸਪੋਰਟਿੰਗ ਇਵੈਂਟਸ ਦੇ ਚਲਦੇ, ਮੈਨੇਜਮੈਂਟ ਦੇ ਚਲਦੇ ਲੋਕਾਂ ਕੋਲੋਂ ਪੈਸੇ ਲਏ ਜਾਂਦੇ ਸਨ ਕਿ Mahendra singh dhoni ਦਾ ਨਾਮ ਇਸ ਕੰਪਨੀ ਨਾਲ ਜੁੜਿਆ ਹੈ। ਤੇ ਲੋਕ ਵੀ ਜਦੋਂ ਅਕਸਰ ਕਿਸੇ ਬੰਦੇ ਦਾ ਨਾਮ, ਕਿਸੇ ਵੱਡੇ ਮਸ਼ਹੂਰ ਸੈਲਿਬ੍ਰਿਟੀ ਦਾ ਨਾਮ, ਖਾਸ ਤੌਰ ਤੇ ਕ੍ਰਿਕਟਰ ਦਾ ਨਾਮ ਕਿਸੇ ਬ੍ਰਾਂਡ ਨਾਲ ਜੋੜਿਆ ਜਾਂਦਾ ਤਾਂ ਅਕਸਰ ਲੋਕ ਚੀਜ਼ ਤੋਂ ਧੋਖਾ ਖਾ ਜਾਂਦੇ ਹਨ ਅਤੇ ਬਿਨਾਂ ਉਸ ਚੀਜ਼ ਦੀ ਜਾਂਚ ਪੜਤਾਲ ਕੀਤੇ ਉਸ ਵਿੱਚ ਪੈਸਾ ਲਗਾਉਣਾ ਸ਼ੁਰੂ ਕਰ ਦਿੰਦੇ ਹਨ ਤੇ ਅਕਸਰ ਇਹ ਲੋਕ ਜਿਹੜੇ ਹੁੰਦੇ ਆ, ਆਮ ਲੋਕ, ਧੋਖਾਧੜੀ ਦਾ ਸ਼ਿਕਾਰ ਵੀ ਹੋ ਜਾਂਦੇ ਹਨ। ਪਰ ਹੁਣ ਜਿਹੜਾ ਸ਼ਿਕਾਰ ਹੋਇਆ ਧੋਖਾਧੜੀ ਦਾ, ਕ੍ਰਿਕਟ ਅਕੈਡਮੀ ਖੋਲ ਕੇ ਦਿੱਤਾ ਗਿਆ ਸੀ, MS DHONI ਦੇ ਨਾਂ ਤੇ ਕ੍ਰਿਕਟ ਅਕੈਡਮੀ ਖੋਲੀ ਗਈ ਹੈ ਤੇ ਜਦੋਂ ਆਰਥਿਕ ਨੁਕਸਾਨ ਨੁਕਸਾਨ ਪਹੁੰਚਿਆ ਤਾਂ MS DHONI ਪਹੁੰਚੇ ਸਿਵਲ ਕੋਰਟ। ਆਪਣੇ ਦੋ ਬਿਜ਼ਨਸ ਪਾਰਟਨਰ ਜਿਹੜੇ MS DHONI ਦੇ ਯਾਰ ਯਾਨੀ ਮਿੱਤਰ ਦੋਸਤ ਵੀ ਰਹਿ ਚੁੱਕੇ ਹਨ, ਮਿਹੀਰ ਦਿਵਾਕਰ ਅਤੇ ਸੌਮਿਆ ਵਿਸ਼ਵਾਸ ਦੇ ਖਿਲਾਫ ਕੇਸ ਫਾਈਲ ਹੋਇਆ MS DHONI ਹਾਣੀ। ਯਾਨੀ ਹੁਣ ਜਿੱਥੇ ਇੱਕ ਪਾਸੇ ਪਹਿਲਾਂ ਲੋਕ ਆਮ ਜਨਤਾ ਨਾਲ ਧੋਖਾਧੜੀ ਕਰਦੇ ਸਨ, ਹੁਣ ਵੱਡੇ ਵੱਡੇ ਖਿਡਾਰੀਆਂ ਨਾਲ, ਜਿੱਥੇ ਇੱਕ ਪਾਸੇ ਪਹਿਲਾਂ ਰਿਸ਼ਭ ਪੰਤ ਨਾਲ ਧੋਖਾਧੜੀ ਹੋਈ ਸੀ, ਤਕਰੀਬਨ ਡੇਢ ਕਰੋੜ ਰੁਪਏ ਦੀ ਧੋਖਾਧੜੀ ਕਰ ਗਿਆ ਸੀ ਐਮ ਐਸ ਇੱਕ ਹੋਰ ਕ੍ਰਿਕਟਰ। ਹੁਣ ਭਾਰਤ ਦੇ ਸਾਬਕਾ ਕਪਤਾਨ Mahendra singh dhoni ਨਾਲ ਦੱਸਿਆ ਜਾ ਰਿਹਾ ਕਿ ਪੰਦਰਾਂ ਕਰੋੜ ਰੁਪਏ ਦੀ ਧੋਖਾਧੜੀ ਹੋਈ ਹੈ ਤੇ ਧੋਖਾਧੜੀ ਕਰਨ ਵਾਲਾ ਹੋਰ ਕੋਈ ਨਹੀਂ, ਖੁਦ MS DHONI ਦਾ ਯਾਰ ਹੈ, ਬਿਜ਼ਨਸ ਪਾਰਟਨਰ, ਯਾਨੀ Mahendra singh dhoni ਦੇ ਯਾਰ ਨੇ ਧੋਨੀ ਨਾਲ ਯਾ। ਜੀ ਹਾਂ, ਖੇਡ ਜਗਤ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ, ਭਾਰਤ ਦੇ ਸਾਬਕਾ ਕਪਤਾਨ, ਦੋ ਹਜ਼ਾਰ ਗਿਆਰਾਂ ਵਰਲਡ ਕੱਪ ਜੇਤੂ ਕਪਤਾਨ, ਦੋ ਹਜ਼ਾਰ ਤੇਰਾਂ ਚੈਂਪੀਅਨਸ ਟਰਾਫੀ ਜੇਤੂ ਕਪਤਾਨ ਅਤੇ ਦੋ ਹਜ਼ਾਰ ਸੱਤ ਦੇ ਵਰਲਡ ਕੱਪ ਜੇਤੂ ਕਪਤਾਨ Mahendra singh dhoni ਨਾਲ ਕਰੋੜਾਂ ਰੁਪਈਏ ਦੀ ਧੋਖਾਧੜੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ Mahendra singh dhoni ਨੇ ਆਪਣੇ ਦੋ ਸਾਬਕਾ ਬਿਜ਼ਨਸ ਪਾਰਟਨਰ ਤੇ ਪੰਦਰਾਂ ਕਰੋੜ ਰੁਪਏ ਦੀ ਧੋਖਾਧੜੀ ਦਾ ਆਰੋਪ ਲਗਾਇਆ, ਠੱਗੀ ਦਾ ਆਰੋਪ ਲਗਾਇਆ। ਉਹਨਾਂ ਨੇ ਦੱਸਿਆ ਕਿ ਰਾਂਚੀ ਦੀ ਇੱਕ ਸਿਵਲ ਕੋਰਟ ਵਿੱਚ ਯਾਚਿਕਾ ਦਾਇਰ ਕੀਤੀ ਹੈ, ਕੇਸ ਫਾਈਲ ਕੀਤਾ ਇਹਨਾਂ ਦੋਵਾਂ ਬੰਦਿਆਂ ਖਿਲਾਫ। ਮਾਮਲਾ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਇੱਕ Arka sports and management limited company ਵਿੱਚ Mahendra singh dhoni ਨੇ ਆਪਣੇ ਦੋ ਬਿਜ਼ਨਸ ਪਾਰਟਨਰ ਨਾਲ ਸ਼ੁਰੂ ਕੀਤੀ ਸੀ, ਜਿਸ ਤੇ ਨਾਮ ਸੀਗਾ, ਫੇਸ ਸੀਗੇ ਫਰੈਂਚਾਈਜ਼ੀ ਦਾ Mahendra singh dhoni, ਜਿਸ ਤੇ Mahendra singh dhoni ਦੇ ਨਾਮ ਦਾ ਹਵਾਲਾ ਲੈ ਕੇ ਬੱਚਿਆਂ ਤੋਂ ਫੀਸ ਲਈ ਜਾਂਦੀ ਸੀ ਅਤੇ ਕੰਪਨੀ ਤੇ ਆਰੋਪ ਲੱਗਾ ਕਿ ਕੰਪਨੀ ਨੇ ਫੀਸ ਅਤੇ ਮਾਰਕੀਟ ਸ਼ੇਅਰ ਵਿੱਚੋਂ ਜਿਹੜਾ ਪ੍ਰੋਫਿਟ ਕਮਾਇਆ ਹੈ ਉਸ ਕੰਪਨੀ ਨੇ, ਉਹ MS dhoni ਨੂੰ ਨਹੀਂ ਦਿੱਤਾ। ਜਦੋਂ ਕਾਗਜ਼ ਸਾਰੇ ਖੰਗਾਲੇ ਗਏ ਤਾਂ ਪਤਾ ਲੱਗਿਆ ਕਿ ਪੰਦਰਾਂ ਕਰੋੜ ਰੁਪਇਆ ਸ਼ਾਇਦ MS dhoni ਨੇ ਇਨਵੈਸਟ ਕੀਤਾ ਜਾਂ ਉਹਨਾਂ ਦਾ ਜਿਹੜਾ ਬਣਦਾ ਹੱਕ ਹੈ ਉਹ ਪੰਦਰਾਂ ਕਰੋੜ ਰੁਪਈਆ ਦਾ ਹੈ, ਜਿਸ ਦੇ ਚਲਦੇ ਰਾਂਚੀ ਦੀ ਅਦਾਲਤ ਵਿੱਚ Mahendra singh dhoni ਨੇ ਇੱਕ ਕੇਸ ਫਾਈਲ ਕੀਤਾ ਹੈ ਕਿ Arka sports and management limited ਦੇ ਮਿਹੀਰ ਦਿਵਾਕਰ ਅਤੇ ਸੌਮਿਆ ਵਿਸ਼ਵਾਸ ਦੇ ਖਿਲਾਫ ਕੇਸ ਫਾਈਲ ਹੋਇਆ ਕਿ MS dhoni ਨੇ ਜਿਹੜੀ ਕੰਪਨੀ ਸ਼ੁਰੂ ਕੀਤੀ ਸੀ ਉਸ ਤੋਂ ਬਾਅਦ Mahendra singh dhoni ਦੇ ਨਾਂ ਦਾ ਹਵਾਲਾ ਲੈ ਕੇ ਬੱਚਿਆਂ ਕੋਲੋਂ ਸਪੋਰਟਿੰਗ ਇਵੈਂਟਸ ਦੇ ਚਲਦੇ, ਮੈਨੇਜਮੈਂਟ ਦੇ ਚਲਦੇ ਲੋਕਾਂ ਕੋਲੋਂ ਪੈਸੇ ਲਏ ਜਾਂਦੇ ਸਨ ਕਿ Mahendra singh dhoni ਦਾ ਨਾਮ ਇਸ ਕੰਪਨੀ ਨਾਲ ਜੁੜਿਆ ਹੈ। ਤੇ ਲੋਕ ਵੀ ਜਦੋਂ ਅਕਸਰ ਕਿਸੇ ਬੰਦੇ ਦਾ ਨਾਮ, ਕਿਸੇ ਵੱਡੇ ਮਸ਼ਹੂਰ ਸੈਲਿਬ੍ਰਿਟੀ ਦਾ ਨਾਮ, ਖਾਸ ਤੌਰ ਤੇ ਕ੍ਰਿਕਟਰ ਦਾ ਨਾਮ ਕਿਸੇ ਬ੍ਰਾਂਡ ਨਾਲ ਜੋੜਿਆ ਜਾਂਦਾ ਤਾਂ ਅਕਸਰ ਲੋਕ ਚੀਜ਼ ਤੋਂ ਧੋਖਾ ਖਾ ਜਾਂਦੇ ਹਨ ਅਤੇ ਬਿਨਾਂ ਉਸ ਚੀਜ਼ ਦੀ ਜਾਂਚ ਪੜਤਾਲ ਕੀਤੇ ਉਸ ਵਿੱਚ ਪੈਸਾ ਲਗਾਉਣਾ ਸ਼ੁਰੂ ਕਰ ਦਿੰਦੇ ਹਨ, ਤਾਂ ਅਕਸਰ ਇਹ ਲੋਕ ਜਿਹੜੇ ਹੁੰਦੇ ਆ, ਆਮ ਲੋਕ, ਧੋਖਾਧੜੀ ਦਾ ਸ਼ਿਕਾਰ ਵੀ ਹੋ ਜਾਂਦੇ ਹਨ। ਪਰ ਹੁਣ ਜਿਹੜਾ ਸ਼ਿਕਾਰ ਹੋਇਆ ਧੋਖਾਧੜੀ ਦਾ, ਕ੍ਰਿਕਟ ਅਕੈਡਮੀ ਖੋਲ ਕੇ ਦਿੱਤਾ ਗਿਆ ਸੀ, MS dhoni ਦੇ ਨਾਂ ਤੇ ਕ੍ਰਿਕਟ ਅਕੈਡਮੀ ਖੋਲੀ ਗਈ ਹੈ ਤੇ ਜਦੋਂ ਆਰਥਿਕ ਨੁਕਸਾਨ ਨੁਕਸਾਨ ਪਹੁੰਚਿਆ ਤਾਂ MS dhoni ਪਹੁੰਚੇ ਸਿਵਲ ਕੋਰਟ। ਆਪਣੇ ਦੋ ਬਿਜ਼ਨਸ ਪਾਰਟਨਰ ਜਿਹੜੇ MS dhoni ਦੇ ਯਾਰ ਯਾਨੀ ਮਿੱਤਰ ਦੋਸਤ ਵੀ ਰਹਿ ਚੁੱਕੇ ਹਨ, ਮਿਹੀਰ ਦਿਵਾਕਰ ਅਤੇ ਸੌਮਿਆ ਵਿਸ਼ਵਾਸ ਦੇ ਖਿਲਾਫ ਕੇਸ ਫਾਈਲ ਹੋਇਆ MS dhoni ਹਾਣੀ। ਯਾਨੀ ਹੁਣ ਜਿੱਥੇ ਇੱਕ ਪਾਸੇ ਪਹਿਲਾਂ ਲੋਕ ਆਮ ਜਨਤਾ ਨਾਲ ਧੋਖਾਧੜੀ ਕਰਦੇ ਸਨ, ਹੁਣ ਵੱਡੇ ਵੱਡੇ ਖਿਡਾਰੀਆਂ ਨਾਲ, ਜਿੱਥੇ ਇੱਕ ਪਾਸੇ ਪਹਿਲਾਂ ਰਿਸ਼ਭ ਪੰਤ ਨਾਲ ਧੋਖਾਧੜੀ ਹੋਈ ਸੀ, ਤਕਰੀਬਨ ਡੇਢ ਕਰੋੜ ਰੁਪਏ ਦੀ ਧੋਖਾਧੜੀ ਕਰ ਗਿਆ ਸੀ ਐਮ ਐਸ ਇੱਕ ਹੋਰ ਕ੍ਰਿਕਟਰ। ਹੁਣ ਭਾਰਤ ਦੇ ਸਾਬਕਾ ਕਪਤਾਨ Mahendra singh dhoni ਨਾਲ ਦੱਸਿਆ ਜਾ ਰਿਹਾ ਕਿ ਪੰਦਰਾਂ ਕਰੋੜ ਰੁਪਏ ਦੀ ਧੋਖਾਧੜੀ ਹੋਈ ਹੈ ਤੇ ਧੋਖਾਧੜੀ ਕਰਨ ਵਾਲਾ ਹੋਰ ਕੋਈ ਨਹੀਂ, ਖੁਦ MS dhoni ਦਾ ਯਾਰ ਹੈ, ਬਿਜ਼ਨਸ ਪਾਰਟਨਰ, ਯਾਨੀ Mahendra singh dhoni ਦੇ ਯਾਰ ਨਹੀਂ ਧੋਨੀ ਨਾਲ ਯਾਰ ਮਾਰ ਕਰ ਲਈ ਹੈ।